ਤੁਸੀਂ ਆਉਣ ਡਏ ਜੇ, ਅਸੀਂ ਰਾਹ ਰੋਕ ਲਿਆ। ਦੋਸ਼ੀ ਤੁਸੀਂ ਜੇ ਕਿ ਅਸੀਂ ਜੇ? ਕੌਣ ਦੋਸ਼ੀ ਹੈ ਜੀ?
ਨਹੀਂ, ਦੋਸ਼ੀ ਇਹ ਚ ਜਾਣ ਵਾਲੇ ਨੇ ਤੇ ਲੰਘਣਾ ਹੀ ਆ ਨਾ।
ਲੰਘਣਾ ਹੀ ਆ। ਅਸੀਂ ਵੀ ਜਾਣ ਡਏ ਹਾਂ ਦਿੱਲੀ ਨੂੰ, ਅਸੀਂ ਉੱਥੇ ਬਹਿਣ ਨਹੀਂ ਸੀ ਗਏ। ਉਹਦਾ ਜਵਾਬ ਮੈਂ ਮੰਗਣਾ, ਉੱਥੇ ਕੌਣ ਦੋਸ਼ੀ ਹੈ ਸ਼ੰਭੂ?
ਨਹੀਂ, ਵੇਖੋ, ਨਹੀਂ, ਨਹੀਂ, ਮੇਰੀ ਬੇਨਤੀ ਸੁਣ ਲਓ ਨਾ।
ਨਹੀਂ, ਨਹੀਂ, ਇੱਕ ਮਿੰਟ।
ਤੁਹਾਨੂੰ ਪੰਜਾਬ ਸਰਕਾਰ ਨੇ ਤੇ ਰੋਕਿਆ ਹੀ ਨਹੀਂ, ਰੋਕਿਆ ਤੇ ਜਾਂ ਸੈਂਟਰ ਵਾਲਿਆਂ ਨੇ ਆ ਤੇ ਜਾਂ ਤੁਹਾਨੂੰ ਹਰਿਆਣੇ ਵਾਲਿਆਂ।
ਕੁੱਟਿਆ ਜੀ,
ਹਰਿਆਣੇ ਵੀ, ਮੇਰੀ ਗੱਲ ਸੁਣੋ, ਉਹ ਥਾਂ ਤੇ ਬੈਰੀਕੇਡਿੰਗ ਕੀਤੀ ਜਿਹੜਾ ਪੰਜਾਬ ਦਾ ਹਿੱਸਾ, ਤੇ ਪੰਜਾਬ ਬੋਲਿਆ ਉੱਥੇ? ਬੋਲਿਆ ਪੰਜਾਬ ਦੇ ਸਾਡੇ ਹਿੱਸੇ 'ਚ ਤੁਸੀਂ ਕਿਉਂ ਬੈਰੀਕੇਡਿੰਗ ਕੀਤੀ?
ਸੇਖਵਾਂ ਸਾਹਿਬ, ਅਸਲ ਸੱਚ ਪਤਾ ਕੀ ਹੈ? ਤੁਸੀਂ ਆਪਣੇ ਕਿਸਾਨਾਂ ਮਜ਼ਦੂਰਾਂ ਦੇ ਦਰਦ ਸਮਝਣਾ ਨਹੀਂ ਚਾਹੁੰਦੇ ਤੁਹਾਡੀ ਸਰਕਾਰ। ਅਸਲ ਸੱਚ ਕੌੜਾ, ਮੰਨੋ ਚਾਹੇ ਨਾ ਮੰਨੋ, ਆਤਮਾ ਤੁਹਾਡੇ ਅੰਦਰ ਵੀ, ਮੇਰੇ ਅੰਦਰ ਵੀ। ਆਤਮਾ ਸਭ ਕੁਝ ਜਾਣਦੀ। ਚੋਰ ਨੂੰ ਪਤਾ ਹੁੰਦਾ ਮੈਂ ਹੱਥਾਂ ਨਾਲ ਕੀ ਕਰਨ ਡਿਆ, ਉਹਦੀ ਮਜਬੂਰੀ ਹੁੰਦੀ, ਉਹਦੀ ਕੋਈ ਫੀਲਿੰਗ ਹੁੰਦੀ ਆ ਜਾਂ ਕਿਸ ਤਰ੍ਹਾਂ ਉਹਦਾ, ਉਹ ਕਰਮ ਉਹਦਾ ਕਰਦਾ, ਪਰ ਪਤਾ ਤੁਹਾਨੂੰ ਹੀ, ਜਿਹੜੇ ਪਰਿਵਾਰ ਚੋਂ ਤੁਸੀਂ ਜੇ। ਇਹਦਾ ਹਿਸਾਬ ਕਿਤਾਬ ਲੋਕਾਂ 'ਚ ਦੇਣਾ ਪਊਗਾ, ਬਹੁਤ ਔਖਾ ਹੋ ਜੂ। ਆਉਣ ਵਾਲੀਆਂ ਪੀੜ੍ਹੀਆਂ ਦਾ ਜੋ ਸਿਸਟਮ ਬਣ ਰਿਹਾ, ਜੋ ਕਾਰਪੋਰੇਟ ਦੇ ਸਭ ਕੁ ਅੰਡਰ ਦੇਣ ਜਾ ਰਹੇ ਤੁਸੀਂ, ਸਭ ਕੁਝ ਉੱਤੇ ਲਿਖਤੀ ਪੜਤੀ ਹੋਣ ਡਿਆ, ਨਵੇਂ ਕਾਨੂੰਨ ਬਦਲੇ ਜਾ ਰਹੇ ਨੇ, ਭੂਮੀ ਗ੍ਰਹਿਣ ਬਿੱਲ, ਜਿੰਨੇ ਵੀ ਐਕਵਾਇਰ ਜ਼ਮੀਨਾਂ ਹੋਣੀਆਂ ਆ, ਨੈਸ਼ਨਲ ਹਾਈਵੇ ਲੰਘਣ ਡਿਆ ਤੁਹਾਡੇ ਲਾਗੋਂ ਦੀ। ਪਤਾ ਇੱਥੇ ਕੀ ਕੁ ਹੋ ਗਿਆ ਤੁਹਾਡੇ ਜ਼ਿਲ੍ਹੇ ਦੇ ਵਿੱਚ? ਆ ਸੱਟਾਂ ਉਦੋਂ ਦੀਆਂ ਹੀ। ਸੱਤ ਐਮਐਲਆਰ ਕੱਟੀਆਂ ਪਈਆਂ, ਕੋਈ ਸੁਣਵਾਈ ਹੋਈ ਹੈ?
ਇਹਨਾਂ ਦਾ ਐਮਐਲਆਰ ਕਟਾਈ, ਪੁੱਛੋ ਕਿ ਪਰਚਾ ਹੋਇਆ? ਆ ਸੱਟਾਂ
ਆ ਨੱਕ ਦੀ ਹੱਡੀ ਇੱਕ ਵੀਰ ਦੀ ਟੁੱਟੀ, ਇੱਕ ਦੀ ਪਸਲੀ ਟੁੱਟੀ। ਇਹ ਤੁਹਾਡੀ ਸਰਕਾਰ 'ਚ ਹੋਇਆ ਵਾ, ਕੋਈ ਬਾਹਰੋਂ ਸਰਕਾਰ ਨਹੀਂ ਆਈ। ਤੇ ਫਿਰ ਇਹ ਤੇ ਕੀ ਹੈ ਤੁਹਾਡੀ ਕਾਰਵਾਈ? ਕਿੱਦਾਂ ਨਾ ਅਸੀਂ ਤੁਹਾਡੇ ਨਾਲ ਸਵਾਲ ਜਵਾਬ ਕਰੀਏ? ਸਾਡਾ ਰਾਈਟ ਬਣਦਾ। ਇਹ ਟਾਈਮ ਹੋਰ ਭਿਆਨਕ ਹੋ ਜਾਊਗਾ ਜੇ ਕਿਤੇ ਤੁਸੀਂ ਨਾ ਮੌਕਾ ਸਾਂਭਿਆ, ਨਾ ਮਤਲਬ ਸਹੀ ਹੋਇਆ ਤੁਹਾਡੇ ਵਾਲਾ ਸਿਸਟਮ ਜਿਹੜਾ ਸਰਕਾਰਾਂ ਚਲਾਉਣ ਵਾਲਾ।
ਮੇਰੀ ਬੇਨਤੀ ਸੁਣੋ, ਮੈਂ ਇੱਕ ਆਮ ਨੁਮਾਇੰਦਾ ਹਾਂ ਨਾ ਪਾਰਟੀ ਦਾ, ਮੇਰਾ ਕੰਮ ਆ ਪੁਲ ਦਾ ਕੰਮ ਕਰਨ ਦਾ ਤੁਹਾਡੇ ਵਿੱਚ ਤੇ ਸਰਕਾਰ 'ਚ। ਤੁਸੀਂ ਦੱਸੋ ਕਿ ਇਹ ਜਿਹੜੀਆਂ ਚਲੋ ਗਲਤੀਆਂ ਜੇ ਹੋ ਗਈਆਂ ਤਾਂ ਉਹਨੂੰ ਕਵਰ ਕਿੱਦਾਂ ਆਪਾਂ ਕਰ ਸਕਦੇ ਆ ਕਿ ਗਾਂਹ ਲਈ ਜਿਹੜਾ ਵਾ ਆਪਾਂ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਇਹ ਜਿਹੜੀ ਭਰਾ ਮਾਰੂ ਜੰਗ ਇਹ ਖਤਮ ਹੋਣੀ ਚਾਹੀਦੀ ਆ।
ਨਹੀਂ, ਇਹਦੇ ਭਰਾ ਭਰੂ ਕੋਈ ਨਹੀਂ।
ਭਰਾ ਕੋਈ ਨਹੀਂ ਸਰ।
ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਪਹਿਲੀ ਗੱਲ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੀਆਂ ਯੂਨੀਅਨ ਜਿੰਨੀਆਂ ਨੇ ਨਾ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ, ਮੇਰੀ ਹੱਥ ਬੰਨ੍ਹ ਕੇ ਬੇਨਤੀ। ਫਿਰ ਮੇਰੀ ਗੱਲ ਪੂਰੀ ਸੁਣ ਲਓ ਨਾ। ਦੇਖੋ, ਅਸੀਂ ਵੀ ਕਿਸਾਨ ਹੀ ਆ, ਸਾਰਿਆਂ ਦਾ ਇਕੱਠਾ ਹੀ ਮੈਟਰ ਆ ਇਹ। ਸਾਰੇ ਇੱਕ ਨਾਲ ਜੇ ਕਿਸਾਨੀ ਇਫੈਕਟ ਹੁੰਦੀ, ਅਸੀਂ ਵੀ ਨਾਲ ਹੀ ਇਫੈਕਟ ਹੁੰਦੇ ਆ। ਹਰ ਪੰਜਾਬ ਦਾ ਬਸ਼ਿੰਦਾ ਇਫੈਕਟ ਹੁੰਦਾ। ਫਿਰ ਪੋਲੀਟੀਕਲ ਪਾਰਟੀਆਂ ਨੂੰ ਵੀ ਇੱਕ ਪਲੇਟਫਾਰਮ ਤੇ ਖਲੋਣ ਦੀ ਲੋੜ ਹੈ। ਵੇਖੋ, ਜਿਹੜੀਆਂ ਵੱਡੀਆਂ ਜੰਗਾਂ ਨੇ, ਸਾਰਾ ਪੰਜਾਬ ਇੱਕ ਥਾਂ ਖਲੋ, ਆਪਾਂ ਖਲੋਤੇ ਨਾ ਪਹਿਲਾਂ ਜਦੋਂ ਕਿਸਾਨੀ ਸੰਘਰਸ਼ ਹੋਇਆ, ਸਾਰੀ ਪੋਲੀਟੀਕਲ ਪਾਰਟੀਆਂ,
ਇੱਕੋ ਮਿੰਟ, ਹੁਣ ਤੁਹਾਡੀ ਮੈਂ ਗੱਲ ਰੋਕਦਾ।
ਜਦੋਂ ਆਪਾਂ
ਇੱਕ ਮਿੰਟ ਖਲੋ ਜਾਓ। ਤੁਸੀਂ ਕਹਿੰਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਪਲੇਟਫਾਰਮ ਤੇ, ਤੁਸੀਂ ਤਾਂ ਦੂਜੀ ਪਾਰਟੀ ਦਾ ਖਿੱਚ ਕੇ ਤੁਹਾਡਾ ਲਾ ਜਾਂਦਾ, ਤੁਹਾਡਾ ਦੂਜੀ ਪਾਰਟੀ ਵਾਲੇ ਲੈ ਜਾਂਦੇ ਉੱਥੇ ਕਰ। ਨੰਬਰ 1। ਦੂਜੀ ਮੈਂ ਗੱਲ ਪੁੱਛਣ ਲੱਗਾ, ਜਿਹੜਾ ਜ਼ਮੀਨ 'ਚ ਪਾਣੀ, ਗੰਦਾ ਪਾਣੀ ਪਾਉਣ ਦਾ ਕਾਨੂੰਨ ਬਦਲ ਲਿਆ, ਉਹਦੇ ਬਾਰੇ ਤੁਹਾਡਾ ਕੀ ਕਾਰਨ ਹੈ ਵੀ ਉਹ ਹੁਣ ਸਜ਼ਾ ਹੋਣੀ ਨਹੀਂ, ਉਹਨੇ ਜੁਰਮਾਨਾ, ਲੋਕੀ ਮਤਲਬ ਜਿਹੜੇ ਕਾਰਪੋਰੇਟ ਇੰਡਸਟਰੀ ਤੇ ਉਹਨੂੰ ਛੋਟ ਦੇਤੀ ਵੀ ਜਿੰਨਾ ਮਰਜ਼ੀ ਜ਼ਮੀਨ 'ਚ ਪਾਓ, ਤੁਹਾਨੂੰ ਵਾਲ ਨਹੀਂ ਵਿੰਗਾ ਹੋਊ ਤੁਹਾਡਾ। ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਇਹ ਮਾੜੀ ਗੱਲ ਆ, ਇਹ ਚੇਂਜ ਹੋਣਾ ਚਾਹੀਦਾ। ਇਸੇ ਕਰਕੇ ਤਾਂ ਮੈਂ ਕਹਿ
ਤੁਸੀਂ ਕੋਈ ਇਹਦੇ ਬਾਰੇ, ਇੱਕ ਮਿੰਟ, ਇਹਦੇ ਬਾਰੇ ਤੁਸੀਂ ਕੋਈ ਆਪਣੀ ਗੱਲਬਾਤ ਕੀਤੀ ਆ ਕਦੇ ਸੋਸ਼ਲ ਮੀਡੀਆ ਅਕਾਊਂਟ ਤੇ ਜਾਂ ਕਿਤੇ ਕੋਈ ਗੱਲ ਕੀਤੀ ਆ?
ਮੈਂ ਇਹੀ ਤੇ ਗੱਲ ਕਰਨ ਡਿਆ ਕਿ
ਇਹ ਸਿਰਫ ਉਹ ਲੁਧਿਆਣਾ ਜਿਮਨੀ ਚੋਣ ਨੂੰ ਸਾਰਾ
ਬੜੀ ਵੱਡੀ ਲੜਾਈ ਆ ਇਹ, ਸਾਨੂੰ ਸਾਰਿਆਂ ਨੂੰ ਇਕੱਠੀ ਹੋਣ ਦੀ ਲੋੜ ਆ।
ਨਹੀਂ, ਇਕੱਠੀ ਤੇ ਤੁਸੀਂ ਸਰਕਾਰ ਜੇ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤੇ ਤੁਹਾਨੂੰ ਆਪਣੀ ਗੱਲ ਦੱਸਣ ਡਏ, ਉਹਦੇ ਬਾਰੇ ਦੱਸੋ।
ਵਿਦੇਸ਼ੀ ਤਾਕਤਾਂ ਨੂੰ ਵੀ ਘੇਰਾ ਪੈਣ ਡਿਆ।
ਉਹ ਨਹੀਂ, ਪੁੱਠੇ ਬੰਨੇ ਨਾ ਗੱਲ ਕਰੋ, ਪੁੱਠੇ ਬੰਨੇ ਨਾ, ਮੈਂ ਜਿਹੜਾ ਟੂ the point ਹੈ ਨਾ।
ਬੀਜੇਪੀ ਨੇ ਤੁਹਾਡੇ ਥਰੂ ਲਾ ਲਓ ਜਾਂ ਕਿਸੇ ਤਰ੍ਹਾਂ ਵੀ ਲਾ ਲਓ, ਇੱਥੋਂ ਨੁਕਸਾਨ ਕਰ ਦਿੱਤਾ, ਕਰਨਾ ਸ਼ੁਰੂ ਕਰਤਾ ਆ ਕਿਸੇ ਤਰ੍ਹਾਂ ਵੀ। ਆਮ ਆਦਮੀ ਪਾਰਟੀ ਇਹ ਨਾ ਸੋਚਿਓ ਵੀ ਪਤਾ ਨਹੀਂ ਕਿੰਨੇ ਕੁ ਸਾਲ ਹੀ ਰਹਿਣੀ ਹੈ, ਹੋ ਸਕਦਾ ਅਗਲੇ 2 ਸਾਲਾਂ ਬਾਅਦ ਬਦਲ ਜੇ, ਦੂਜੀ ਸਰਕਾਰ ਆ ਜੇ।